ਅਮਰਤਪਾਲ ਸਿੰਘ ਮਹਿਰੋ ਨੂੰ ਲੈ ਕੇ ਜੋ ਕੇ ਸਾਹਮਣੇ ਆ ਰਿਹਾ ਹੈ ਤੇ ਉਸ ਦੇ ਹੱਕ ਦੇ ਵਿੱਚ ਹੁਣ ਸਿੱਖ ਜਥੇਬੰਦੀਆਂ ਆ ਡਟੀਆਂ ਨੇ ਤਾਂ ਦੱਸਦੀ ਇਹ ਕਿ ਉੱਥੇ ਹੀ ਕਾਫੀ ਜਿਹੜਾ ਕਿ ਗੰਭੀਰ ਮਾਮਲਾ ਚੱਲ ਰਿਹਾ ਅਮਰਤਪਾਲ ਸਿੰਘ ਮਹਿਰੋ ਦੀਆਂ ਮੁਸ਼ਕਲਾਂ ਦੇ ਵਿੱਚ ਵਾਦਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਤੇ ਜਿਹੜੀ ਕੁੜੀ ਦਾ ਉਹਨਾਂ ਨੇ ਸਾਥ ਦਿੱਤਾ ਸੀ ਉਹ ਕੁੜੀ ਉਸ ਉਹਨਾਂ ਤੋਂ ਪਾਸਾ ਪਲਟਦੀ ਹੋਈ ਨਜ਼ਰ ਆ ਰਹੀ ਸੀ ਤੇ ਜਿਸ ਦੇ ਦੌਰਾਨ ਉੱਥੇ ਅਮਰਤਪਾਲ ਸਿੰਘ ਮੈਰੋ ਦੇ ਵੱਲੋਂ ਕੁਝ ਸਵਾਲ ਪੁਲਿਸ ਪ੍ਰਸ਼ਾਸਨ ਤੇ ਖੜੇ ਕਰ ਦਿੱਤੇ ਨੇ ਤੇ ਜਿਸ ਨੂੰ ਲੈ ਕੇ ਉੱਥੇ ਹੀ ਜਿਹੜਾ ਕਿ ਅਮਰਤਪਾਲ ਸਿੰਘ ਮਹਿਰੋ ਦੇ ਹੱਕ ਦੇ ਵਿੱਚ ਹੁਣ ਸਿੱਖ ਜਥੇਬੰਦੀਆਂ ਖੜੀਆਂ ਨੇ ਤੇ ਜਿਸ ਨੂੰ ਲੈ ਕੇ ਜਸਵੀਰ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਨੇ ਕੁਝ ਸਰਕਾਰਾਂ ਦੇ ਉੱਤੇ ਪਲਟਵਾਰ ਕੀਤੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅਮਰਤਪਾਲ ਸਿੰਘ ਮਹਿਰੋ ਦੇ ਹੱਕ ਦੇ ਵਿੱਚ ਖੜੇ ਆ ਹਿੱਕ ਤਾਣ ਕੇ ਖੜੇ ਆ ਜਿੱਥੇ ਵੀ ਖੜੇ ਆ ਤੇ ਜਿਸ ਨੂੰ ਲੈ ਕੇ ਬਿਆਨ ਦਿੱਤੇ ਗਿਆ ਉਹ ਤੁਹਾਨੂੰ ਸੁਣਾਉਨੇ ਆ ਪੂਰਾ ਮਾਮਲਾ ਕੀ ਆ ਮੇਰੀ ਇਹ ਵੀਡੀਓ ਸਿਰਫ ਅਮਰਤਪਾਲ ਸਿੰਘ ਮਹਿਰੋ ਵਾਸਤੇ ਆ ਕਈਆਂ ਨੇ ਮੇਰੇ ਰਿਸ਼ਤੇਦਾਰਾਂ ਨੇ ਇਹ ਕਹਿਣਾ ਵੀ ਇਹ ਵਿਊ ਲੈਣ ਵਾਸਤੇ ਜਾਂ ਦੁਨੀਆ ਦਾ ਫੇਮ ਭਾਲਦਾ ਪਰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਜਿੱਦ ਨਾਲ ਖੜਦਾ ਨਾ ਭਾਵੇਂ ਉਹਦੀ ਦੁਨੀਆ ਦੁਸ਼ਮਣ ਹੋ ਜਾਏ ਫਿਰ ਮੈਂ ਉਹਦੇ ਨਾਲ ਇਕ ਠੋਕ ਕੇ ਖੜਦਾ ਉਹ ਜ਼ਰੂਰੀ ਨਹੀਂ ਵੀ ਸਾਡੇ ਵਿਚਾਰ ਨਾਲ ਵਿਚਾਰ ਮਤਭੇਦ ਇਸ ਜ਼ਿੰਦਗੀ ਦਾ ਹਿੱਸਾ ਹੈ ਇਹ ਚੱਲਦੇ ਰਹਿਣੇ ਆ ਲੇਕਿਨ ਬੁਰੇ ਵਕਤ ਵਿੱਚ ਖੜਨਾ ਇਹ ਸਿੱਖਾਂ ਦੇ ਸਿਆਆ ਔਰ ਮਾਰੇ ਨੇ ਵੀ ਸਾਨੂੰ ਆਖਿਆ ਸਾਡੇ ਆਪਸੀ ਮਤਭੇਦ ਭੁਲਾ ਕੇ ਸਾਨੂੰ ਜਦੋਂ ਕੋਈ ਸੰਘਰਸ਼ ਵਿੱਟਿਆ ਜਾਵੇ ਉਹਦਾ ਹਿੱਸਾ ਬਣਨਾ ਚਾਹੀਦਾ ਤਾਪ ਸਿੰਘ ਇਹ ਨਹੀਂ ਵੀ ਆਪਾਂ ਸਿੰਘ ਨੂੰ ਮੁਸੀਬਤ ਦੇ ਵਿੱਚ ਛੱਡ ਕੇ ਤੇ ਆਪਾਂ ਪਾਸੇ ਦੇ ਬਹਿ ਕੇ ਤਾੜੀਆਂ ਮਾਰ ਕੇ ਸੀਏ ਉਹਨਾਂ ਬੇਗਹਿਰਤ ਬੰਦਿਆਂ ਵਿੱਚ ਮਾਨ ਨਹੀਂ ਆਉਂਦਾ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਵੱਡੇ-ਵੱਡੇ ਇਕੱਠ ਕਰਕੇ ਵਿਖਾਏ ਲੰਗਰ ਵੀ ਆਪਾਂ ਕਰੋੜਾਂ ਰੁਪਈਆ ਦੇ ਲਾਗਤ ਤੇ ਬਹੁਤ ਵਧੀਆ ਗੱਲ ਆ ਤੇ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਵਿੱਚੋਂ ਆਪਾਂ ਹੀਰੇ ਵੀ ਗਵਾਏ ਜਿਹੜੇ ਹੀ ਰਗਵਾਚ ਗਿਆ ਉਹ ਤੇ ਕਦੇ ਮਿਲਨੇ ਨਹੀਂ ਆ। ਬਾਕੀ ਭਾਈ ਸਾਨੂੰ ਤੁਸੀਂ ਨਾ ਇਸ ਲੈਵਲ ਦੇ ਇਸ ਜੋਗ ਨਹੀਂ ਸਮਝਦੇ ਵੀ ਅਸੀਂ ਪੰਥ ਦੇ ਸੇਵਾਦਾਰ ਆ। ਨਾ ਸਮਝੋ ਅਸੀਂ ਇਸ ਚੀਜ਼ ਸਮਝਾਉਣ ਦੇ ਵਿੱਚ ਆਪਣੇ ਆਪ ਨੂੰ ਫਰਜ਼ ਮੰਨੀ ਸਮਝਦੇ ਆ ਆਪਣਾ ਵੀ ਤੁਹਾਨੂੰ ਸਮਝਾਈ ਗਏ। ਨਾ ਕਿ ਮਤਪਾਲ ਮਹਿਰੋ ਦੇ ਨਾਲ ਮੈਂ ਕਦੀ ਬੈਠਾ ਨਾ ਕਦੀ ਖਲੋਤਾ ਨਾ ਕਦੀ ਉਹਨਾਂ ਵਿਚਾਰ ਹੋਈ ਇੱਕ ਦਿਨ ਉਹਨਾਂ ਪਤੇ ਦੀ ਸਾਂਝ ਹੋਈ। ਉਹ ਵੀ ਕਿਸੇ ਬੰਦੇ ਦੇ ਨੰਬਰ ਤੋਂ ਲੇਕਿਨ ਉਸ ਬੰਦੇ ਦੀ ਰਾਤ ਮੈਂ ਵੀਡੀਓ ਵੇਖੀ ਬਹੁਤ ਰੋ ਰਿਹਾ ਹੈ ਕਰਲਾ ਰਿਹਾ ਹੈ ਉਹਨੇ ਬੜੀਆਂ ਦਹੱਥਾਂ ਮਾਰੀਆਂ ਮੇਰੇ ਹਿਸਾਬ ਦੇ ਨਾਲ ਇੰਨੇ ਬੰਦੇ ਉਹ ਨਹੀਂ ਰੋਏ ਉਹਨੇ ਜਿਨ੍ਹਾਂ ਦੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਉਹ ਕਿਉਂਕਿ ਬਿਗੈਰ ਤੋਂ ਚੁੱਕੇ ਲੋਕ ਆ ਅੱਜਕੱਲ ਕੰਮ ਸਿਸਟਮ ਲੋਕਾਂ ਨੇ ਇਹ ਚਲਾ ਲਿਆ ਪਹਿਲਾਂ ਰਿਸ਼ਤਾ ਬਣਾਓ ਫਿਰ 5-7 10 ਲੱਖ ਲੈ ਕੇ ਚੁੱਪ ਕਰਕੇ ਬਹਿ ਜਾਓ ਇਹ ਲੋਕਾਂ ਦਾ ਘਤੰਦਾ ਉਹ ਧੰਦੇ ਵਾਲੀਆਂ ਲੋਕ ਜਿਹੜੇ ਆ ਉਹ ਚੁੱਪ ਕਰਕੇ ਬਹਿ ਜਾਂਦੇ ਆ ਬਹਾਦਰ ਲੋਕ ਮਰਨ ਦੀ ਧਾਰਕ ਤੁਰ ਪੈਂਦੇ ਆ ਅਮਿਤਪਾਲ ਮਹਿਰੋ ਦੇ ਕੋਲ ਉਹ ਬੀਬੀ ਗਈ ਉਹਨਾਂ ਜਾਣਿਆ ਕਿ ਆਪਣੀ ਗੱਲ ਬਾਤ ਅਸੀਂ ਹੋ ਰਹੀ ਬੀਬੀਆਂ ਨਿਕਲ ਆਈਆਂ ਉਹ ਚੁੱਕੀ ਮੁਕਰਨਾ ਵੀ ਸ਼ੁਰੂ ਹੋ ਗਿਆ ਜੈਨ ਕਿ ਸਾਰੇ ਦਾ ਸਾਰਾ ਨਿਸ਼ਾਨਾ ਜਿਹੜਾ ਅਮਰਪਾਲ ਸਿੰਘ ਮੈਰੋ ਹੋ ਗਿਆ ਸੋ ਵੀਰ ਅਮਰਪਾਲ ਸਿੰਘ ਮੈਰੇ ਨੂੰ ਮੈਰੋ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੇਖ ਤੂੰ ਸਾਡਾ ਛੋਟਾ ਭਰਾ ਤੇਰੇ ਨਾਲ ਹਿੱਕ ਠੋਕੇ ਖੜਿਆ ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਇਹ ਕਹਿੰਦਾ ਮੈਂ ਰਾਤ ਜਦੋਂ ਵੀਡੀਓ ਵੇਖੀ ਕਾਫੀ ਟਾਈਮ ਹੋ ਚੁੱਕਾ ਹੈ ਤੇ ਤੇਰਾ ਨੰਬਰ ਮੇਰੇ ਕੋਲ ਕੋਈ ਨਹੀਂ ਨਹੀਂ ਤੇ ਮੈਂ ਤੈਨੂੰ ਸਿੱਧਾ ਫੋਨ ਹੀ ਲਾਉਣਾ ਹੈ ਮੈਂ ਵੀਡੀਓ ਬਣਾਉਣੀ ਨਹੀਂ ਕਿਉਂਕਿ ਵੀਡੀਓ ਪਾ ਕੇ ਮੈਨੂੰ ਕੋਈ ਫੇਮ ਨਹੀਂ ਭਲਣਾ ਚਾਹੁੰਦਾ ਮੈਂ ਗੁੱਤ ਪੈਰੇ ਚ ਤੇਨਾ ਬਚਨ ਕਰਨਾ ਚਾਹੁੰਦਾ ਸੀ ਮਿੱਤਰ ਪਿਆਰਿਆ ਤੇਰੇ ਨਾਲ ਕੋਈ ਖੜੇ ਜਾਂ ਨਾ ਖੜੇ ਤੈਨੂੰ ਅੱਗੇ ਵੀ ਕਹਾਂ ਵੀ ਤੇਰਾ ਵੱਡਾ ਭਰਾ ਖੜਾ ਵਾ ਤੇਰੀ ਪਿੱਠ ਤੇ ਹੱਥ ਹੋਊਗਾ ਤੈਨੂੰ ਰਹਿਣ ਖਾਣ ਦੀ ਜਿੱਦਾਂ ਦਾ ਵੀ ਸਮਾਂ ਆਊਗਾ ਹਰ ਚੀਜ਼ ਦਾ ਪ੍ਰਬੰਧ ਕਰਾਂਗੇ ਤੇ ਭਾਵੇਂ ਸੈਂਟਰ ਆ ਜਾਏ ਤੇ ਭਾਵੇਂ ਜਿਹੜਾ ਮਰਜੀ ਆ ਜਾਏ ਜਿੰਨਾ ਚਿਰ ਤਰਨਾ ਖੜਾਂਗੇ ਇੱਕ ਠੋਕ ਕੇ ਖੜਾਂਗੇ ਆਵਾਜ਼ ਮਾਰਦੀ ਤੇ ਬਾਕੀ ਜੜੀਆਂ ਤੂੰ ਕਹਿਆ ਨਾ ਸ਼ਰੋਮਣੀ ਕਮੇਟੀ ਜਾਂ ਐਸਪੀਸੀ ਤੂੰ ਜਿੱਤ ਜੇ ਸਿਰਮੁਨੀਆਂ ਵਾ ਤੇ ਜੜੀਆਂ ਜਥੇਬੰਦੀਆਂ ਤੂੰ ਆਸ ਲੈ ਆਸ ਰੱਖਣ ਡਿਆ ਨਾ ਇਹ ਸਭ ਸੁੱਤੇ ਪੈ ਲੋ ਗਿਆ ਜੇ ਜਥੇਬੰਦੀਆਂ ਛੁੱਟੀਆਂ ਨਾ ਨਾ ਹੁਣ ਸ਼ਰੋਮਣੀ ਕਮੇਟੀ ਸੁੱਤੀ ਨਾ ਹੋਵੇ ਤੇ ਹਜ਼ਾਰਾਂ ਭੈਣਾ ਸਾਨੂੰ ਫੋਨ ਕਰਕੇ ਇਹ ਨਾ ਆਖਣ ਵੀ ਸਾਡੇ ਮਸਲੇ ਹਲ ਕਰਾ ਦਿਓ ਅੱਜ ਵੀ ਮੈਂ ਮਸਲਾ ਹਲ ਕਰਾਉਣ ਵਾਸਤੇ ਸ਼ਾਹਕੋਟ ਜਾ ਰਿਹਾ ਸੋ ਇਸ ਕਰਕੇ ਇਹਨਾਂ ਬੇਗੈਰਤ ਲੋਕਾਂ ਦੀ ਆਸ ਲਾਹ ਇਹ ਸੁੱਤੇ ਲੋਕ ਆ ਵਿਕੇ ਲੋਕ ਆ ਇਹਨਾਂ ਦਾ ਸਰਕਾਰ ਤੋਂ ਬਿਨਾ ਨਹੀਂ ਚੱਲ ਸਕਦਾ ਜਿਸ ਤੱਕ ਮੈਨੂੰ ਲੱਗਦਾ ਤੈਨੂੰ ਨਿਸ਼ਾਨਾ ਬਣਾਇਆ ਗਿਆ ਟਾਰਗੇਟ ਕੀਤਾ ਗਿਆ ਇਹ ਬੀਬੀਆਂ ਵੀ ਮੇਰੇ ਹਿਸਾਬ ਨਾਲ ਸਰਕਾਰ ਦੀਆਂ ਹੀ ਆ ਤੇ ਕਿਉਂਕਿ ਜਿਹੜਾ ਬੰਦਾ ਇੱਕ ਠੋਕੇ ਗੱਲ ਕਰੂਗਾ ਜਿਹੜਾ ਸੱਚਾਈ ਦੀ ਗੱਲ ਕਰੂਗਾ ਉਹਨੂੰ ਦੱਬਣ ਵਾਸਤੇ ਸਰਕਾਰਾਂ ਸਮੇਂ-ਸਮੇਂ ਤੇ ਕੋਈ ਨਾ ਕੋਈ ਚਾਲ ਚਲਦੀਆਂ ਰਹੀਆਂ ਉਹਦੇ ਵਿੱਚ ਕੋਈ ਛੋਟਾ ਅਫਸਰ ਵੀ ਹੋ ਸਕਦਾ ਉਹਦੇ ਵਿੱਚ ਕੋਈ ਵੱਡਾ ਅਫਸਰ ਵੀ ਹੋ ਸਕਦਾ ਹਰ ਕਿਸੇ ਨੂੰ ਇਹ ਹੁੰਦਾ ਵੀ ਮੇਰੇ ਮੋਢੇ ਦੇ ਸਟਾਰ ਤੋਂ ਵੱਧ ਲੱਗ ਜਾਣਾ ਬਾਕੀ ਇਸ ਕਹਾਣੀ ਤੇ ਰੱਬ ਜਾਣਦਾ ਵੀ ਮੇਰੇਆ ਕਬਰੂ ਨਾ ਨੀ ਕਰੋਨਾ ਨੀ ਜੇ ਜੂੰਜਣ ਵਾਲੇ ਲੋਕ ਹੀ ਰੋਣ ਲੱਗ ਪਏ ਤੇ ਫਿਰ ਆਪਾਂ ਵਕਤ ਦਾ ਸਾਹਮਣਾ ਕਿੱਦਾਂ ਕਰਾਂਗੇ ਵੱਡੀਆਂ-ਵੱਡੀਆਂ ਮੁਸ਼ਕਲਾਂ ਆਉਣੀਆਂ ਆਪਣੇ ਤੇ ਅਜੇ ਤੇ ਕੁਝ ਵੀ ਨਹੀਂ ਆਇਆ ਆਪਾਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਬੜੇ-ਬੜੇ ਘੱਲੂ ਘਾਰੇ ਛੱਲੇ ਆ ਜਿਨ੍ਹਾਂ ਦਾ ਬਾਣਾ ਪਾਇਆ ਨਾ ਉਹਨਾਂ ਨੇ ਕਿਤੇ ਚਮਕੌਰ ਦੀ ਗਲੀ ਦੇ ਵਿੱਚ 43 ਜਾਣਿਆਂ ਦਾ ਜਥਾ ਹੀ 10 ਲੱਖ ਦਾ ਮੁਕਾਬਲਾ ਕੀਤਾ ਹੁਣ ਕੱਠ ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਮਾਰਨ ਵੜਾਈ ਹੌਲੀ ਹੌਲੀ ਕਰਕੇ ਜਦੋਂ ਮੁਸੀਬਤ ਆਈ ਤੇ ਸਭ ਵਿੱਚੋਂ ਤਤਰ-ਬਤਰ ਹੋ ਗਏ ਤਾਂ ਰਹਿ ਗਏ 43 ਜਿਹੜੇ ਕਠੋਕੇ ਉੱਤੇ ਖੜੇ ਹਜ਼ਾਰਾਂ ਕ ਦਾ ਕਾਫਲਾ ਸ਼ਹੀਦ ਹੋ ਗਏ ਬਾਕੀ ਉਹਨਾਂ ਤੋਂ ਜਿਹੜੇ ਬੱਚੇ ਉਹਨਾਂ ਕਠੋਕੇ ਮੁਕਾਬਲਾ ਕੀਤਾ ਤੇ ਮਾਰਾ ਨੇ ਮਾਚੀਵੜ ਤੇ ਜੰਗਲ 'ਚ ਬਹਿ ਕੇ ਨਾ ਤੇ ਸੁੱਖ ਸਾਡੀ ਮੰਗੀ ਸੀ ਤੇ ਮਾਰਾ ਨੇ ਆਖਿਆ ਕੋਈ ਗੱਲ ਨਹੀਂ ਤੇਰੇ ਬਾਣੇ ਦੇ ਅੰਦਰ ਆ ਮੈਂ ਪਰ ਮੇਰਾ ਪੰਥ ਜਿਹੜਾ ਉਹ ਵਸਣਾ ਚਾਹੀਦਾ ਹਰਿਆ ਭਰਿਆ ਰਹਿਣਾ ਚਾਹੀਦਾ ਅਸੀਂ ਉਹਦੇ ਪੋਤੇ ਆ ਜਿੰਨੇ ਮੁਸੀਬਤਾਂ ਝੱਲੀਆਂ ਤੇ ਮੁਸੀਬਤਾਂ ਦਾ ਸਾਹਮਣਾ ਕਰਨ ਵਾਲਿਆਂ ਦੇ ਪੁੱਤ ਕਦੀ ਮੁਸੀਬਤਾਂ ਤੋਂ ਘਬਰਾਇਆ ਨਹੀਂ ਕਰਦੇ ਇਹ ਸਾਥ ਛੱਡ ਕੇ ਭੱਜਣ ਵਾਲਿਆਂ ਦਾ ਕਰਕੇ ਥੋੜਾ ਰੋਣਾ ਆਪਾਂ ਠਿੱਕ ਠੋਕ ਕੇ ਤੇਰੇ ਨਾਲ ਖੜੇ ਆ ਤੂੰ ਜਿੱਥੇ ਮਰਜ਼ੀ ਆਵਾਜ਼ ਮਾਰ ਲਈ ਜਦੋਂ ਮਰਜ਼ੀ ਰਾਤ ਦੇ 12 ਵਜੇ ਫੋਨ ਕਰ ਲਈ 2 ਵਜੇ ਕਰ ਲਈ ਜਿੱਥੇ ਕਵੇਂਗਾ ਤੈਨੂੰ ਆਪ ਮਿਲਾਂਗੇ ਆ ਕੇ ਪਰ ਆਵਾਜ਼ ਮਾਰੇ ਤੋਂ ਬਿਨਾ ਤੈਨੂੰ ਪਤਾ ਮੈਨੂੰ ਵੀ ਗੰਦੀ ਬਿਮਾਰੀ ਹੈ ਜਨਾਚਰ ਕੋਈ ਆਵਾਜ਼ ਨਾ ਮਾਰੇ ਮੈਂ ਉਹਨਾਂ ਚਿਰ ਮਗਰ ਨਹੀਂ ਤੁਰਦਾ ਬਾਕੀ ਇਹ ਆ ਵੀ ਜੇ ਤਰ੍ਹਾਂ ਖੜ ਗਿਆ ਭਾਵੇਂ ਦੁਨੀਆ ਦੁਸ਼ਮਣ ਹੋ ਜਾਏ ਆਪਣੇ ਭਰਾ ਦੀ ਪਿੱਠ ਨਹੀਂ ਲੱਗਣ ਦਿੰਦਾ ਇਹ ਗਰੰਟੀ ਮੇਰੀ ਆ ਭਾਵੇਂ ਮੇਰਾ ਰਹਿੰਦਾ ਕੋ ਹੋ ਰਵੇ ਤੇ ਭਾਵੇਂ ਸਾਰਾ ਕੋ ਦਾਤ ਲਾਉਣਾ ਪਾ ਜੇ ਪਰ ਤੇਰੀ ਪਿੱਠ ਨਹੀਂ ਲੱਗਣ ਦਿੰਦਾ ਕਿਉਂਕਿ ਜੇ ਅੱਜ ਅਹੀਂ ਅਮਰਤਪਾਲ ਸਿੰਘ ਮੈਰੋ ਤੇਰੇ ਨਾਲ ਨਾ ਖੜੇ ਤੇ ਬੜੀ ਵੱਡੀ ਬਗੈਰਤੀ ਦਾ ਕਲੰਕ ਸਾਡੇ ਮੱਥੇ ਤੇ ਲੱਗ ਜਾਣਾ ਕਿਉਂਕਿ ਮਾਝੇ ਵਾਲਿਆਂ ਜਜ਼ਬਾਤੀ ਬੰਦੇ ਆ ਦਾਵੇਂ ਪਾਤਸ਼ਾਹ ਨੇ ਕਿਹਾ ਇਹ ਬੰਦਾ ਸਿਆਂ ਜਿੱਨਾ ਮਰਜੀ ਤਕੜਾ ਤੂੰ ਜਿੰਨਾ ਮਰਜੀ ਬਹਾਦਰ ਤੂੰ ਤੇਰੇ ਤੇ ਮਾਣ ਆ ਪਰ ਇੱਕ ਗੱਲ ਚੇਤਾ ਰੱਖੀ ਜਨਾਚਰ ਮੱਝੇ ਵਾਲੇ ਨਾ ਆ ਜਾਂਦੇ ਉਹਨਾਂ ਚਰ ਹਲਾ ਨਾ ਕਰੀ ਮੱਝੇ ਵਾਲਿਆਂ ਨੇ ਮਰਨ ਮੌਤ ਹੀ ਮੰਗੀ ਆ ਇਹ ਕਰਕੇ ਹੀ ਉਹਨਾਂ ਲਈ ਖੜਦੇ ਆ ਉਹਨਾਂ ਲਈ ਲੜਦੇ ਆ ਉਹਨਾਂ ਲਈ ਮਰਦੇ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਜਿਹੜੇ ਪੰਥ ਦਾ ਦਰਦ ਰੱਖਦੇ ਆ ਬੇਗਹਿਰਤ ਬੰਦਿਆਂ ਵਾਂ ਤੇ ਮੈਂ ਕਦੇ ਵਾਸਤੇ ਵੀ ਇਹ ਲਾਈਵ 'ਚ ਨਹੀਂ ਆ ਕੇ ਕਹਿਣਾ ਕਿ ਮੈਂ ਮਤ ਕਰੋ ਉਹਦੀ ਪਰ ਮੈਂ ਤੇਰੇ ਵਾਸਤੇ ਕਰਕੇ ਬਾਰ-ਬਾਰ ਮੇਰਾ ਦਿਲ ਕਹਿੰਦਾ ਵੀ ਯਾਰ ਇਹ ਹੀ ਰਗਵਾ ਨਾ ਲੱਗੇ ਜਿਹੜੇ ਕੰਮ ਤੂੰ ਕਰ ਰਿਆਂ ਇਹ ਕੰਮ ਸ਼ਾਇਦ ਜਿਹੜੇ ਪੰਥ ਦੇ ਆਗੂ ਬਣੇ ਫਿਰਦੇ ਆ ਇਹਨਾਂ ਨੂੰ ਕਰਨੇ ਚਾਹੀਦੇ ਨਾ ਕੋਠੀਆਂ ਕਾਰਾਂ ਵੱਡੀਆਂ ਕਰਦੀਆਂ ਬਿਗੈਰਤਾਂ ਨੇ ਹੁਣ ਜਿਹੜੇ ਵੱਡੇ-ਵੱਡੇ ਕਾਥੇ ਆ ਉਹਨਾਂ ਸਾਰਿਆਂ ਨੂੰ ਇੱਕ ਮੈਂ ਗੱਲ ਕਹਿਣਾ ਵੀ ਵੇਖੋ ਮੈਂ ਤੇ ਨਾਂ ਤੇ ਇਕੱਠ ਕੀਤੇ ਨਾ ਮੈਨੂੰ ਇਕੱਠਾਂ ਤੇ ਯਕੀਨ ਆ ਕੋਈ ਮੈਨੂੰ ਇਹਨਾਂ ਦਾ ਪਤਾ ਵੀ ਜਿੰਨੇ ਕੁ ਲੋਕ ਖੜਨ ਆਲੇ ਹੁੰਦੇ ਉਹ ਕਿਹੜੇ ਹੁੰਦੇ ਉਹ ਮੈਨੂੰ ਪਤਾ ਵਾ ਬਾਕੀ ਹੁਣ ਮੁੱਖੀ ਗੱਲ ਇਹ ਆ ਕਿ ਜਿਹੜਾ ਸਮਾਂ ਆ ਰਿਹਾ ਉਹ ਸਮੇਂ ਨੂੰ ਥੰਮਣਵਾ ਤੇ ਸਾਨੂੰ ਇੱਕ ਹੋਣ ਦੀ ਲੋੜ ਹੈ ਬਾਕੀ ਆਪਣੇ ਜਿਹੜੇ ਮੈਨੂੰ ਮਾੜਾ ਕਹਣਾ ਚੰਗਾ ਕਹਣਾ ਉਹ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਕਿਉਂਕਿ ਹਰ ਕਿਸੇ ਬੰਦੇ ਨੂੰ ਹੱਕ ਹੁੰਦਾ ਬੋਲਣ ਦਾ ਵਿਰੋਧ ਕਰਨ ਦਾ ਜਿਹੜੇ ਵਿਰੋਧੀ ਹੁੰਦੇ ਮੈਂ ਉਹਨਾਂ ਦਾ ਜਿਆਦਾ ਉਹਨਾਂ ਦਾ ਧਿਆਨ ਨਹੀਂ ਦਿੰਦਾ ਉਹਨਾਂ ਵੱਲ ਮੈਨੂੰ ਲੋਕ ਮਾੜਾ ਕਹਿੰਦੇ ਮੈਂ ਉਹਨਾਂ ਦਾ ਵੀ ਧਿਆਨ ਨਹੀਂ ਦਿੰਦਾ ਮੈਂ ਉਹ ਤੇ ਨੰਬਰ ਪਾਇਆ ਹੁੰਦਾ ਕਿ ਜਿਹਦੇ ਕੇ ਜਾਰੇ ਚੁੰਮਣੇ ਲਾਣਗੇ ਆਪੇ ਫੋਨ ਕਰ ਲੂਗਾ ਸਦਾ ਡਾਇਰੈਕਟ ਮੈਨੂੰ ਲਵਾ ਕਿਹੜੀ ਗੱਲ ਆ ਪਾਗੜ ਅਮਰੀਕਾ ਚ ਰਹਿੰਦੇ ਵੀ ਵੀਜ਼ ਇਹਨਾਂ ਗੱਲਾਂ ਨੂੰ ਬਾਅਦ ਚ ਕਰਾਂਗੇ ਹੁਣ ਮੇਰੀ ਵੀਡੀਓ ਨੂੰ ਜਿਹੜਾ ਇਹਨਾਂ ਕ ਨੂੰ ਸ਼ੇਅਰ ਕਰ ਦਿਓ ਵੀ ਅਮਰਤਪਾਲ ਮੈਰੋ ਤੱਕ ਪਹੁੰਚਾ ਦਿਓ ਵੀ ਉਹਨੂੰ ਇਹ ਗੱਲ ਦੱਸ ਦਿਓ ਵੀ ਤੇਰਾ ਭਰਾ ਤੇਰੇ ਮਗਰ ਖੜਾ ਵਾ ਤੇਰੀ ਪਿੱਠ ਨਹੀਂ ਲੱਗਣ ਦੇ ਰਹਿਣ ਸਹਿਣ ਦਾ ਜਿੱਦਾਂ ਦਾ ਵੀ ਪ੍ਰਬੰਧ ਕਰਨਾ ਪਊਗਾ ਨਾ ਵੱਡੀ ਤੋਂ ਵੱਡੀ ਮੁਸੀਬਤ ਆ ਜੇ ਤੇਰੀ ਪਿੱਠ ਨਹੀਂ ਲੱਗਣ ਦੇ ਜਨਾਜ਼ਾ ਸਾਡੇ ਸਾਹ ਚੱਲਦੇ ਆ ਇਹ ਤੇਰਾ ਨਾ ਵਾਦਾ ਫੋਨ ਕਰ ਲਈ 98721 69885